ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈਗਾ ਖਿਆਲੀ ਵਾਲਾ। ਇਸ ਪਿੰਡ ਦੇ ਵਿੱਚ ਇੱਕ ਸਿੱਖ ਪ੍ਰਚਾਰਕ ਤੇ ਹਮਲਾ ਹੋਇਆ ਤੇ ਹਮਲਾ ਕਰਨ ਵਾਲੇ ਦੋ ਲੋਕ ਨੇ ਕੈਂਚੀ ਦੇ ਨਾਲ ਦਾੜ੍ਹੀ ਕੇਸ ਕੱਟਣ ਦੀ ਕੋਸ਼ਿਸ਼ ਕੀਤੀ, ਇਹ ਜਾਣੀ ਕਿ ਬੇਅਦਬੀ ਕੀਤੀ ਇੱਕ ਅੰਮ੍ਰਿਤਧਾਰੀ ਸਿੱਖ ਪ੍ਰਚਾਰਕ ਦੀ। ਹਾਲਾਂਕਿ ਜਦੋਂ ਹੱਥੋਂ ਪਾਈ ਹੋਏ, ਇਹ ਰਘਵੀਰ ਸਿੰਘ ਜ਼ਖਮੀ ਹੋਇਆ ਤੇ ਪੁਲਿਸ ਨੇ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ, ਜਾਣੀ ਕਿ ਕੇਸ ਦਰਜ ਕੀਤਾ। ਮੈਂ ਜਿਹੜੀ ਗੱਲ ਕਹਿਣੀ, ਇਹ ਉਹ ਲੋਕ ਨੇ ਸਿੱਖ ਪ੍ਰਚਾਰਕ ਜਿਹੜੇ ਕਹਿੰਦੇ ਨੇ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਲੋਕਾਂ ਨੂੰ ਫੂਕ ਦਿੰਦੇ ਨੇ ਇਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ ਵੀ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਜਾਂ ਸਾਡੇ ਮਰਜੀਵੜੇ ਸਵਾ ਲੱਖ ਦੇ ਨਾਲ ਲੜੇ ਨੇ। ਇਹ ਲੋਕਾਂ ਨੂੰ ਫੂਕਾਂ ਦੇ ਦੇ ਕੇ ਭੜਕਾਉਂਦੇ ਆ। ਹਾਲਾਂਕਿ ਇਦਾਂ ਦੀ ਕੋਈ ਗੱਲਬਾਤ ਗੁਰੂ ਸਾਹਿਬ ਨੇ ਕਹੀ ਨਹੀਂ, ਨਾ ਗੁਰੂ ਸਾਹਿਬ ਨੇ ਇਦਾਂ ਕਿਸੇ ਨੂੰ ਭੜਕਾਇਆ। ਪਰ ਇਹ ਜਿਹੜੇ ਵਿਰੋਧੀ ਗ੍ਰੰਥ ਨੇ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਗ੍ਰੰਥਾਂ ਦੇ ਵਿੱਚੋਂ ਹਵਾਲੇ ਦੇ ਦੇ ਕੇ ਇਹ ਲੋਕਾਂ ਨੂੰ ਭੜਕਾਉਣ ਤੇ ਲੱਗੇ ਹੋਏ ਨੇ। ਤੇ ਹੁਣ ਹੁਣ ਇਹਨੂੰ ਤਿੰਨ ਬੰਦਿਆਂ ਨੇ ਘੇਰ ਕੇ ਕੈਂਚੀ ਦੇ ਨਾਲ ਕੇਸ ਕੱਟਣ ਦੀ, ਦਾੜ੍ਹੀ ਕੱਟਣ ਦੀ ਕੋਸ਼ਿਸ਼ ਕੀਤੀ। ਦੱਸੋ ਵੀ ਤਿੰਨ ਬੰਦਿਆਂ ਨੇ ਤੈਨੂੰ ਘੇਰ ਲਿਆ ਭਾਈ, ਤੇਰੇ ਕੋਲ ਸ੍ਰੀ ਸਾਹਿਬ ਹੀ ਹੋਣੀ ਹੈ, ਤੇ ਫਿਰ ਤੁਸੀਂ ਲੋਕਾਂ ਨੂੰ ਭੜਕਾਉਣ ਵਾਸਤੇ ਹੋ। ਜਿਨ੍ਹਾਂ ਬੰਦਿਆਂ ਨੇ ਹਰਕਤ ਕੀਤੀ ਹੈ ਉਹਨਾਂ ਦੀ ਗਲਤੀ ਹੈ। ਮੈਂ ਕਹਿੰਦਾ ਚੌਂਕ 'ਚ ਖੜਾ ਕੇ ਭਾਵੇਂ ਤੁਸੀਂ ਉਹਨਾਂ ਨੂੰ ਤੇਲ ਪਾ ਕੇ ਅੱਗ ਲਾ ਦਿਓ ਜੇ ਕਿਸੇ ਦਮ ਹੈਗਾ। ਜੇ ਪ੍ਰਸ਼ਾਸਨ ਨੇ ਫੜੇ ਨੇ, ਕੇਸ ਚੱਲੇ, ਫਾਂਸੀ ਦੀ ਸਜ਼ਾ ਹੋ ਜੇ, ਉਹਨਾਂ ਨੇ ਗਲਤ ਕੀਤਾ। ਪਰ ਜਿਹੜੀਆਂ ਤੁਸੀਂ ਫੁਕਰੀਆਂ ਮਾਰ-ਮਾਰ ਲੋਕਾਂ ਨੂੰ ਭੜਕਾ ਰਹੇ ਹੋ, ਤੇ ਤੁਹਾਡੀ ਹੁਣ ਹਿੰਮਤ ਕਿੱਥੇ ਆ? ਹਿੰਮਤ ਹੈ ਉਦਾਂ ਦੀ? ਤੁਸੀਂ ਤਾਂ ਉਹ ਸ਼ਬਦ ਵੀ ਝੂਠੇ ਪਾਈ ਜਾਂਦੇ ਹੋ, ਜਾਂ ਫਿਰ ਝੂਠੇ ਹੈਗੇ ਭਾਈ। ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਦੋਂ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਬੈਠੇ ਸੁਣਦੇ ਹੁੰਦੇ ਆ, ਤੁਸੀਂ ਬਾਹਾਂ ਉਲਾਰ ਉਲਾਰ ਕੇ ਕਹਿੰਦੇ ਹੋ, ਹਵਾਲੇ ਦੇ ਦੇ ਕੇ ਉਹਨਾਂ ਗ੍ਰੰਥਾਂ ਦੇ ਵੀ ਖਾਲਸਾ ਸਵਾ ਲੱਖ ਦੇ ਨਾਲ ਇੱਕ ਲੜੇ। ਇਹਦਾ ਮਤਲਬ ਤੁਸੀਂ ਅਰਥ ਗਲਤ ਕੀਤੇ ਆ। ਜੇ ਸਹੀ ਅਰਥ ਨੇ ਫਿਰ ਤੂੰ ਇਕੱਲਾ ਬੰਦਾ ਤਿੰਨ ਦੇ ਨਾਲ ਹੀ ਲੜ ਸਕਿਆ।
ਖੌਫ ਕਿੱਡਾ ਹੁੰਦਾ। ਜਾਂ ਫਿਰ ਤੁਸੀਂ ਉਹ ਜਪ ਤਪ ਨਹੀਂ ਕਰਦੇ ਜਿਹਦੇ ਨਾਲ ਜਾਹੋ ਜਲਾਲ ਚਿਹਰੇ ਤੇ ਆਉਂਦਾ, ਤੁਸੀਂ ਆਪ ਹੀ ਗੱਪ ਸ਼ੜੱਪ ਮਾਰਦੇ ਹੋਏ, ਚਿਹਰਾ ਦਗਦਗ ਕਰਦਾ ਹੁੰਦਾ ਹੈ, ਫਿਰ ਲੋਕਾਂ ਨੂੰ ਬੇਵਕੂਫ ਬਣਾਉਂਦੇ। ਹੁਣ ਤੁਹਾਡਾ ਨੂਰ, ਤੁਹਾਡੀ ਸ਼ਕਤੀ, ਤੁਹਾਡਾ ਜਾਹੋ ਜਲਾਲ, ਤੁਹਾਡੀ ਹਿੰਮਤ ਕਿੱਥੇ ਗਈ ਭਾਈ? ਹਸਪੀਟਲ ਵਿੱਚ ਪਿਆ ਸੀ ਇਹ, ਮੂਹਰੇ ਮੀਡੀਆ ਵਾਲੇ ਮੈਂ ਕਰੀ ਜਾਂਦੇ ਆ, ਹਾਂਜੀ ਭਾਈ ਸਾਹਿਬ ਕੀ ਹੋ ਗਿਆ? ਮੈਨੂੰ ਘੇਰ ਲਿਆ ਜੀ, ਘੇਰ ਕੇ ਕੈਂਚੀ ਦੇ ਨਾਲ ਕੇਸ ਕੱਟਣ ਦੀ ਕੋਸ਼ਿਸ਼ ਕੀਤੀ, ਮੇਰੀ ਕੁੱਟਮਾਰ ਕਰਤੀ ਜੀ, ਮੈਨੂੰ ਕੁੱਟ ਕੇ ਭੱਜ ਗਏ ਜੀ। ਲੈ ਇਹਦਾ ਮਤਲਬ ਤੁਸੀਂ ਜੁੱਤੀਆਂ ਖਾਓਗੇ, ਨਾਲੇ ਲੋਕਾਂ ਨੂੰ ਨੂੰ ਖਵਾਓਗੇ, ਤੁਸੀਂ ਲੋਕਾਂ ਨੂੰ ਭੜਕਾ ਰਹੇ ਹੋ। ਇਹ ਸੱਚਾਈ ਹੈ, ਇਹ ਇਹ ਗੱਲਾਂ ਕੌੜੀਆਂ ਨੇ। ਮੈਂ ਕਹਿੰਦਾ ਜਿਹੜੇ ਬੰਦਿਆਂ ਨੇ ਹਰਕਤ ਕੀਤੀ ਹੈ, ਕਿ ਪੂਰੇ ਪਿੰਡ ਵਿੱਚ ਹਿੰਮਤ ਹੈ ਨਹੀਂ ਕੋਈ? ਪਿੰਡ ਖਿਆਲੀ ਵਾਲਾ ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਇਹ, ਉੱਥੇ ਕੋਈ ਹੋਰ ਪੰਚਾਇਤ ਮੈਂਬਰ, ਕੋਈ ਹੋਰ ਕੋਈ ਵੱਡਾ ਗੈਂਗਸਟਰ, ਕੋਈ ਖਾੜਕੂ, ਭਿੰਡਰਾਂ ਵਾਲੇ ਦਾ ਚੇਲਾ ਕੋਈ ਹੈ ਨਹੀਂ ਉੱਥੇ? ਕਿ ਧਮਕੀਆਂ ਦੇਣੀਆਂ ਹੁੰਦੀਆਂ ਨੇ, ਤੈਨੂੰ ਮਾਰ ਦਿਆਂਗੇ, ਤੇਰੀ ਕੁੜੀ ਨਾਲ ਆਨੰਦ ਲੈ ਲਾਂਗੇ, ਜਾਂ ਏਦਾਂ ਕਹਿਣਾ ਹੁੰਦਾ ਸੀ ਲੋਕਾਂ ਨੂੰ। ਤੇ ਹੁਣ ਭਿੰਡਰਾਂ ਵਾਲਾ ਕਿੱਥੇ ਹੈ? ਪੰਚਾਇਤ ਤਾਂ ਹੋਊ ਪਿੰਡ ਵਿੱਚ ਭਾਈ, ਗੁਰਦੁਆਰੇ ਦੀ ਕਮੇਟੀ ਤਾਂ ਹੋਊਗੀ ਪਿੰਡ ਵਿੱਚ। ਤਿੰਨ ਲਗਾੜਾਂ ਦੇ ਫੜ ਕੇ ਛਿੱਤਰ ਨਹੀਂ ਫੇਰ ਸਕਦੇ ਤੁਸੀਂ? ਜਾਂ ਫਿਰ ਲੋਕਾਂ ਨੂੰ ਭੜਕਾਉਣਾ, ਢੱਡਾਂ ਖੜਕਾ ਖੜਕਾ ਕੇ, ਸਰੰਗੀਆਂ ਵਜਾ ਵਜਾ ਕੇ, ਐ ਕਰ ਦਿਆਂਗੇ, ਬਾਹ ਕਰ ਦਿਆਂਗੇ, ਜੈਕਾਰੇ ਛੱਡ ਕੇ ਆ ਪਿੱਛੇ ਹੋ ਜਾਓ, ਲੋਕ ਲੜ ਲੜ ਮਰੀ ਜਾਣ। ਇਦਾਂ ਹੀ ਭਿੰਡਰਾਂ ਵਾਲੇ ਨੇ ਮਰਵਾਈ ਹੈ ਕੌਮ ਦੀ। ਇਹ ਗੱਲਾਂ ਕੌੜੀਆਂ ਨੇ। ਅੱਛਾ ਮੈਂ ਕਹੂੰ ਆ ਇਕੱਲਾ ਬੈਠਾ, ਦੇਖੋ ਬਥੇਰੇ ਲੋਕਾਂ ਨੇ ਫੋਨ ਕੀਤੇ, giani ji ਐਂ ਕਰਾਂਗੇ। ਮੈਂ ਕਿਹਾ ਬਾਰ ਦੇ ਵਿੱਚ ਦੀ ਲੰਘ ਕੇ ਦਿਖਾਓ ਮੇਰੇ, ਚੈਲੰਜ ਕੀਤਾ ਹੋਇਆ, ਨਾਲੇ ਘੁੰਮਦੇ ਹੁੰਦੇ ਆ ਗੱਡੀ 'ਚ, ਕਿਸੇ ਦੀ ਜ਼ਰੂਰਤ ਨਹੀਂ ਹੋਈ ਵੀ ਅੱਖ ਚ ਅੱਖ ਵੀ ਪਾ ਜਾਣ, ਪਰ ਫੁਕਰੀਆਂ ਨਹੀਂ ਮਾਰਦੇ ਅਸੀਂ। ਆ ਬਥੇਰੀ ਨਿਹੰਗ ਸੁੱਖਾ ਪੀਣੀ ਜਾਤ, ਐਂ ਕਰਾਂਗੇ ਬਾਹ ਕਰਾਂਗੇ। ਮੈਂ ਹੁਣ ਗਾਲ ਤਾਂ ਕੱਢਣੀ ਨਹੀਂ ਉੱਥੇ, ਕਿਉਂ ਸ਼ਬਦਾਵਲੀ ਅਸੀਂ ਇਦਾਂ ਦੀ ਨਹੀਂ ਵਰਤਦੇ। ਪਰ ਚੈਲੰਜ ਕੀਤਾ ਸੀ, ਮੈਂ ਕਿਹਾ ਬਾਰ ਵਿੱਚ ਆ ਕੇ ਦਿਖਾਓ ਤੁਸੀਂ। ਕੁੱਟ ਮਾਰਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ। ਇਹਦਾ ਮਤਲਬ ਤੁਸੀਂ ਕੱਲੀਆਂ ਫੁਕਰੀਆਂ ਮਾਰਨ ਜਾਣਦੇ ਹੋ, ਯੂਥ ਨੂੰ ਭੜਕਾਉਣਾ ਹੈ ਤੁਸੀਂ। ਜੇ ਤੁਹਾਡੇ ਤੇ ਆਪਣੇ ਤੇ ਚਾਰ ਬੰਦੇ ਆ ਪਏ ਤਾਂ ਤੁਸੀਂ ਐ ਬੀਬੇ ਪੁੱਤ ਬਣ ਕੇ ਖੜਦੇ ਹੋ, ਸਾਨੂੰ ਕੁੱਟੀ ਚੱਲੋ, ਢੂਹਾ ਕਰ ਲਓਗੇ ਵੀ ਮਾਰ ਲੈ ਜਿੰਨੀਆਂ ਮਾਰਨੀਆਂ ਨੇ, ਬਸ ਹੋਰ ਤੁਹਾਡੇ ਕੋਲ ਕੱਖ ਨਹੀਂ।
ਪੂਰੇ ਪਿੰਡ ਦੀ ਗਲਤੀ ਹੈ ਜੀ, ਸ਼੍ਰੋਮਣੀ ਕਮੇਟੀ ਦੀ ਜਾਂ ਪਿੰਡ ਦੀ ਕਮੇਟੀ ਦੀ ਗਲਤੀ ਹੈ ਵੀ ਇਹੋ ਜਿਹੇ ਲਗਾੜਿਆਂ ਨੂੰ ਫੜ ਕੇ ਤੁਸੀਂ ਛਿੱਤਰ ਕਿਉਂ ਨਹੀਂ ਫੇਰਦੇ? ਤੁਹਾਡੇ ਪਿੰਡ ਵਿੱਚ ਇੱਕ ਅੰਮ੍ਰਿਤਧਾਰੀ ਪ੍ਰਚਾਰਕ ਨੂੰ ਘੇਰ ਕੇ ਉਹਦੀ ਕੈਂਚੀ ਦੇ ਨਾਲ ਦਾੜ੍ਹੀ ਕੇਸ ਕੱਟਣ ਦੀ ਕੋਸ਼ਿਸ਼ ਕਰਨ, ਬੇਅਦਬੀ ਕਰਨ, ਤੇ ਤੁਸੀਂ ਕੇਵਲ ਮੁਕੱਦਮਾ ਦਰਜ ਕਰਾ ਕੇ ਸਾਰਤਾ। ਜਾਣੀ ਕਿ ਤੁਸੀਂ ਲੋਕਾਂ ਨੂੰ ਮਰਵਾਉਣਾ ਹੈ ਗੁਰਦੁਆਰਿਆਂ ਵਿੱਚ। ਇਹ ਜਿਹੜੇ ਕੱਟੜਪੰਥੀ ਪ੍ਰਚਾਰਕ ਨੇ, ਢਾਡੀ ਨੇ, ਇਹਨਾਂ ਤੋਂ ਬੁਲਾ ਬੁਲਾ ਕੇ ਤੁਸੀਂ ਯੂਥ ਭੜਕਾਉਣਾ, ਹੋਰ ਕੁਛ ਨਹੀਂ। ਜਦੋਂ ਤੁਹਾਡੇ ਨਾਲ ਆਪ ਕਿਤੇ ਪੰਗਾ ਪਿਆ, ਤੁਸੀਂ ਚੱਡਿਆਂ 'ਚ ਪੂਛ ਦੇ ਕੇ ਭੱਜਣਾ, ਬਸ ਆਹੀ ਹੈ। ਇੱਕ ਬੰਦਾ ਅੰਮ੍ਰਿਤਧਾਰੀ ਸ੍ਰੀ ਸਾਹਿਬ ਕੋਲੇ, ਚੱਲ ਢਿੱਡ 'ਚ ਨਾ ਮਾਰਦਾ ਭਰਾਵਾ, ਅਸੀਂ ਕਿਸੇ ਨੂੰ ਮਾਰਨ ਨੂੰ ਨਹੀਂ ਕਹਿੰਦੇ, ਲੱਤ ਬਾਂਹ ਤਾਂ ਵੱਢ ਹੀ ਸਕਦਾ ਸੀ ਤੂੰ, ਬੱਖੀ 'ਚ ਮਾਰਦਾ, ਲੱਤ 'ਚ ਮਾਰਦਾ, ਮਾੜਾ ਮੋਟਾ ਤਾਂ ਹਰਕਤ 'ਚ ਆਉਂਦਾ ਬੰਦਾ ਵੀ ਹਾਂ ਸਿੱਖ ਨਾਲ ਪੰਗਾ ਲਿਆ, ਸਿੰਘ ਨਾਲ ਪੰਗਾ ਲਿਆ। ਸਿੰਘ ਤਾਂ ਜੀ ਸ਼ੇਰ ਹੁੰਦੇ ਨੇ, ਜੁੱਤੀਆਂ ਖਾਣ ਵਾਲੇ ਸ਼ੇਰ ਹੁੰਦੇ ਆ, ਇਹ ਤੋਂ ਵੱਧ ਕੁਛ ਨਹੀਂ। ਇਹ ਗੱਲਾਂ ਕੌੜੀਆਂ ਨੇ। ਗੁਰੂ ਸਾਹਿਬ ਨੇ ਇਦਾਂ ਦੀਆਂ ਫੁਕਰੀਆਂ ਨਹੀਂ ਮਾਰੀਆਂ। ਜਿਹੜੇ ਸਵਾ ਲੱਖ ਸੇ ਇੱਕ ਲੜਾਊਂ ਸ਼ਬਦ ਵਰਤਦੇ ਹੋ, ਇਹ ਗੁਰੂ ਸਾਹਿਬ ਦੇ ਸ਼ਬਦ ਨਹੀਂ ਹੈਗੇ। ਆ ਜਿਹੜੇ ਸ਼ਾਇਰ ਹੋਇਆ, ਕੋਈ ਮੁਸਲਮ ਹੋਇਆ, ਕੋਈ ਕੋਈ ਹੋਇਆ, ਇਹਨਾਂ ਦੇ ਇਹ ਲਿਖੇ ਹੋਏ ਸ਼ਾਇਰ ਨੇ, ਹੋਰ ਕੁਛ ਨਹੀਂ। ਇਹ ਗੁਰੂ ਸਾਹਿਬ ਨੇ ਨਹੀਂ ਗੱਲਾਂ ਕਹੀਆਂ। ਉਹੀ ਗੱਲਾਂ ਫੁਕਰੀਆਂ ਹੁਣ ਤੁਸੀਂ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਬੈਠੇ ਮਾਰਦੇ ਹੋ, ਮਾਰੀ ਚਲੋ ਫੁਕਰੀਆਂ। ਜਦੋਂ ਤੁਹਾਨੂੰ ਕਿਤੇ ਤਿੰਨ ਬੰਦਿਆਂ ਨੇ ਘੇਰ ਲਿਆ, ਉਦੋਂ ਜੁੱਤੀਆਂ ਖਾਓ, ਫਿਰ ਮੀਡੀਆ ਵਾਲੇ ਮੂਹਰੇ ਆ ਜਾਣਗੇ, ਫਿਰ ਬੈੱਡ ਤੇ ਪਿਆ ਹਸਪੀਟਲ ਦੇ ਵਿੱਚ, ਹਾਂਜੀ ਮੈਨੂੰ ਘੇਰ ਲਿਆ ਸੀ ਉੱਥੇ ਵੀ, ਘੇਰ ਲਿਆ ਸੀ। ਘੇਰਨਾ ਹੀ ਅਗਲੇ ਨੇ ਭਰਾਵਾ, ਜਦੋਂ ਤੁਸੀਂ ਕੋਲੇ ਸ੍ਰੀ ਸਾਹਿਬ ਪਾਈ ਆ, ਲੋਕਾਂ ਨੂੰ ਕਹਿਣਾ ਤੁਸੀਂ ਸ਼ਾਸਤਰ ਰੱਖੋ ਜੀ, ਗੱਤਕਾ ਸਿੱਖੋ ਜੀ, ਸਿੱਖ ਲਓ ਗੱਤਕਾ। ਕੀ ਕਰ ਲਿਆ ਗੱਤਕਾ ਸਿੱਖ ਕੇ? ਮੈਂ ਕਹਿੰਦਾ ਇਹਦੀ ਲੱਤ ਬਾਂਹ ਤੋੜਨੀ ਸੀ, ਨੂੰ ਪਤਾ ਲੱਗਦਾ ਗਾਹਾਂ ਬਾਅਦ ਹੋਰ ਨਹੀਂ ਪਤਾ ਲੱਗਦਾ। ਕਿੱਡੇ ਢੀਠ ਬੰਦੇ ਆ, ਪੂਰੇ ਪਿੰਡ ਨੂੰ ਲਾਹਣਤਾਂ ਨੇ ਔਰ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਲਾਹਣਤਾਂ ਨੇ ਵੀ ਤੁਹਾਡੇ ਤੇ ਪਿੰਡ ਵਿੱਚ ਤਿੰਨ ਮਸਟੰਡੇ ਦਾੜ੍ਹੀ ਕੇਸ ਕਤਲ ਕਰਨ ਤੇ ਤੁਸੀਂ ਜ਼ਕਰੀਆ ਖਾਨ ਦਾ ਮੁਕਾਬਲਾ ਕਰੋਗੇ? ਜ਼ਕਰੀਆ ਖਾਨ ਦਾ ਮੁਕਾਬਲਾ ਕਰੋਗੇ ਤੁਸੀਂ, ਜਿਹੜੇ ਬੰਦੇ ਤਿੰਨ ਬੰਦੇ ਛਿੱਤਰ ਖਾ ਕੇ ਹੁਣ ਆਹ ਹੱਥ ਜੋੜੀ ਬੈਠੇ? ਲਾਹਨਤ ਆ ਯਾਰ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।